ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
Sikhi to the Max program ਲਈ ਤੁਹਾਨੂੰ sikhitothemax.com ਤੇ ਜਾਣਾ ਪਵੇਗਾ। ਫਿਰ ਥੱਲੇ it's here ਤੇ ਕਲਿੱਕ ਕਰੋ। ਫਿਰ Sikhi to the Max 2 download ਤੇ ਕਲਿੱਕ ਕਰੋ। ਇਸ ਦੇ ਨਾਲ ਇਹ ਵੀ ਦੇਖ ਲਈਏ ਕਿ ਇਸ ਫਾਈਲ ਨੂੰ ਡਾਊਨਲੋਡ ਕਰਨ ਲਈ ਕਿੰਨਾ ਟਾਈਮ ਲੱਗਦਾ ਹੈ। ਲਗਭਗ 42 ਮੈਗਾਬਾਈਟ ਦੀ ਫਾਈਲ ਨੂੰ ਡਾਊਨਲੋਡ ਕਰਨ ਲਈ 4 ਮਿੰਟ ਲੱਗਦੇ ਹਨ। ਇਸ ਤੇ ਬਿਨਾਂ ਰੁਕੇ ਦੋ ਵਾਰੀ ਕਲਿੱਕ ਕਰੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, Sikhi to the Max program ਨੂੰ ਚਲਾਉਣ ਲਈ ਮਾਈਕਰੋਸਾਫਟ ਨੈਟ ਫਰੇਮਵਰਕ ਪ੍ਰੋਗਰਾਮ ਦੀ ਲੋੜ ਹੈ। ਇਸ ਸੰਬੰਧੀ ਆਪਾਂ ਈਸ਼ੀਅਰ ਮਾਈਕਰੋ Video ਵਿੱਚ ਗੱਲ ਕਰ ਚੁੱਕੇ ਹਾਂ। I agree, next. ਜੇਕਰ ਤੁਸੀਂ C disc ਤੇ ਪ੍ਰੋਗਰਾਮ ਨਹੀਂ ਇੰਸਟਾਲ ਕਰਨਾ ਚਾਹੁੰਦੇ ਤਾਂ ਇਸ ਨੂੰ ਤੁਸੀਂ ਬਦਲ ਵੀ ਸਕਦੇ ਹੋ। ਮੈਂ D ਦੀ ਚੋਣ ਕੀਤੀ ਹੈ। ਸੋ ਪ੍ਰੋਗਰਾਮ ਦਾ ਨਾਂ, ਫੋਲਡਰ ਤੁਹਾਨੂੰ ਆਪਣੇ ਆਪ ਬਣਾਉਣਾ ਪਵੇਗਾ। ਯੈਸ ਜਾਂ ਸਟਾਰਟ, ਨੈਕਸਟ, ਸਾਈਟ। ਆਓ ਹੁਣ ਪ੍ਰੋਗਰਾਮ ਖੋਲ੍ਹਦੇ ਹਾਂ।
ਇਸ ਬਟਨ ਨਾਲ ਤੁਸੀਂ Program ਪੂਰੀ ਸਕਰੀਨ ਤੇ ਕਰ ਸਕਦੇ ਹੋ। Sikhi to the max 2 ਦੀ ਦਿੱਖ ਅਤੀ ਆਧੁਨਿਕ ਹੈ। ਇਹ ਮਾਈਕਰੋਸਾਫਟ 2007 ਦੇ ਆਧਾਰ ਤੇ ਹੈ। Sikhi to the max 2 ਨਾਲ ਤੁਸੀਂ Guru Granth Sahib, ਅੰਮ੍ਰਿਤ ਕੀਰਤਨ, ਦਸਮ Granth, ਭਾਈ ਗੁਰਦਾਸ ਜੀ ਅਤੇ ਹੋਰ ਵਿੱਚ ਖੋਜ ਕਰ ਸਕਦੇ ਹੋ। ਇੱਥੇ ਕਲਿੱਕ ਕਰਕੇ ਤੁਸੀਂ ਗੁਰਮੁਖੀ ਦੇ ਅੱਖਰ ਲਿਖ ਸਕਦੇ ਹੋ। ਹੁਣ ਇੱਕ ਸ਼ਬਦ ਲਿਖਦੇ ਹਾਂ। Search ਤੇ ਕਲਿੱਕ ਕਰੋ। ਜੇਕਰ ਤੁਹਾਨੂੰ ਇਹ ਪੰਨੇ ਪੂਰੇ ਦਿਖਾਈ ਨਹੀਂ ਦੇ ਰਿਹਾ, ਤੁਸੀਂ ਇਸ ਨਾਲ ਛੋਟਾ ਵੀ ਕਰ ਸਕਦੇ ਹੋ। ਇੱਥੇ ਕਲਿੱਕ ਕਰਕੇ ਤੁਸੀਂ ਸ਼ਬਦ ਵਿਊ 'ਚ ਦੇਖ ਸਕਦੇ ਹੋ। ਦੁਬਾਰਾ Search ਰਿਸਰਚ ਕਲਿੱਕ ਕਰਕੇ ਵਾਪਸ ਆ ਸਕਦੇ ਹੋ। ਇਹਨਾਂ ਪੰਜ ਸੁਵਿਧਾਵਾਂ ਨਾਲ ਤੁਸੀਂ ਆਪਣੀ ਖੋਜ ਨੂੰ ਹੋਰ ਛਾਂਟ ਸਕਦੇ ਹੋ। ਤੁਸੀਂ ਸਿੱਧਾ ਵੀ ਲਿਖ ਸਕਦੇ ਹੋ। ਮੇਰੇ ਖਿਆਲ ਵਿੱਚ ਇਹ ਅਨਮੋਲ ਲਿਪੀ ਦਾ ਕੀਬੋਰਡ ਹੈ। ਹੁਣ ਇੰਗਲਿਸ਼ ਵਿੱਚ ਸ਼ਬਦ ਖੋਜ ਕਰਦੇ ਹਾਂ। ਪੇਜ Search ਨਾਲ ਤੁਸੀਂ ਪੰਨਾ ਨੰਬਰ ਵੀ ਲਿਖ ਸਕਦੇ ਹੋ। ਵਿਊ ਤੇ ਜਾ ਕੇ ਤੁਸੀਂ ਵੱਖਰੇ ਵੱਖਰੇ ਵਿਊ ਨਾਲ ਦੇਖ ਸਕਦੇ ਹੋ। ਆਪਸ਼ਨ ਤੇ ਜਾ ਕੇ ਇਹ ਲੜੀਵਾਰ Gurbani, ਸ਼ੋ ਵਿਸ਼ਰਾਮ ਦੀ ਚੋਣ ਕਰ ਸਕਦੇ ਹੋ। ਇਸ ਨਾਲ ਤੁਸੀਂ ਐਕਸਪਲੋਰਰ ਬਾਰ ਜਿਸ ਤਰ੍ਹਾਂ ਤੁਹਾਨੂੰ ਪਸੰਦ ਹੈ, ਉਸ ਤਰ੍ਹਾਂ ਚੋਣ ਕਰ ਸਕਦੇ ਹੋ। ਪਾਵਰ ਪੁਆਇੰਟ ਵਿੱਚ ਖੋਲ੍ਹਣ ਲਈ ਚੰਗਾ ਰਹੇਗਾ ਜੇਕਰ ਤੁਸੀਂ ਪਾਵਰ ਪੁਆਇੰਟ ਪਹਿਲਾਂ ਹੀ ਖੋਲ੍ਹਿਆ ਹੋਵੇ। ਤੁਸੀਂ ਕਿਸੇ ਵੀ ਪੰਕਤੀ ਤੇ ਦੋ ਵਾਰੀ ਕਲਿੱਕ ਕਰਕੇ ਪਾਵਰ ਪੁਆਇੰਟ 'ਚ ਖੋਲ੍ਹ ਸਕਦੇ ਹੋ। Sikhi to the max ਆਮ ਤੌਰ ਤੇ ਗੁਰਦੁਆਰਿਆਂ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਇਸ Program ਬਾਰੇ Video ਰਾਹੀਂ ਹੋਰ ਜਾਣਕਾਰੀ ਲਈ ਤੁਸੀਂ ਇਸ ਪੰਨੇ ਤੇ ਜਾ ਕੇ ਥੱਲੇ ਇਹ ਇੰਗਲਿਸ਼ ਦੀਆਂ Video ਦੇਖ ਸਕਦੇ ਹੋ। ਇਹ ਪੰਜਾਬੀ ਦੀਆਂ Video ਹਨ। YouTube link ਹੈ। ਇਹ ਪੰਜ Video ਦਾ YouTube link ਹੈ।
ਤੁਹਾਡੀ ਸੌਖ ਲਈ ਮੈਂ ਪੰਜਾਬੀ ਵਾਲੀਆਂ ਵੀਡੀਓ ਦੀ ਪਲੇਲਿਸਟ ਵੀ ਬਣਾਈ ਹੋਈ ਹੈ, ਤੁਸੀਂ ਇਹ ਵੀ ਦੇਖ ਸਕਦੇ ਹੋ। ਜ਼ਿਆਦਾ ਵਿਸਤਾਰਪੂਰਵਕ ਜਾਣਕਾਰੀ ਹੈ ਇਸ ਵਿੱਚ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।